ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਸੂਈਆਂ, ਦੋ ਗੱਭਣਾਂ, ਹਨਾ ਵੀਰੇ?
ਹਾਂਜੀ ਹਾਂਜੀ,
ਆਓ ਪੁੱਛ ਲੈਨੇ ਬਾਈ ਤੁਹਾਡੇ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂਜੀ ਵਧੀਆ ਜੀ। ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਇਰਫਾਨ ਖਾਨ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਈ?
ਨੇੜੇ ਪਿੰਡ ਭਗਤਾ ਭਾਈ ਤੇ ਬਰਗਾੜੀ ਰਹਿੰਦਾ ਜੀ।
ਮੋਬਾਈਲ ਨੰਬਰ ਬੋਲ।
9876043858 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਪਹਿਲਣੀ ਸੂਈ ਆ ਬਾਈ, ਦੋ ਦੰਦ ਦਾ ਮੂੰਹ ਦੀ ਹੈ ਜੀ।
ਪਹਿਲਾ ਸੂਆ, ਦੋ ਦੰਦ। ਕਦੋਂ ਸੂਈ ਆ ਬਾਈ?
ਹਾਂਜੀ, ਪਰਸੋਂ ਹੀ ਸੂਈ ਹੈ, ਕਾਲੀ ਜਰਸੀ ਹੈ ਪਿਓਰ ਬਈ, ਇੱਕ ਵੀ ਵਾਲ ਨਹੀਂ ਚਿੱਟਾ ਬੱਚੀ ਦਾ ਯਾਰ।
ਸਹੀ ਗੱਲ ਆ ਨਾ, ਕਾਲੀ ਜਰਸੀ ਆ ਪਿਓਰ।
ਠੰਡੀ ਸੀਲ ਇੰਨੀ ਬੱਚੀ, ਫੈਟ ਲੇਵੇ ਦੀ ਪੂਰੀ ਦੇਖ ਬਾਈ, ਦੇਖੋ
ਕਿਆ ਬਾਤ ਆ। ਫਾੜੀ ਵਾਲਾ ਆਰਡਰ, ਆਰਡਰ ਦੀ ਫਿਟਿੰਗ ਚੈੱਕ ਕਰੋ ਬਾਈ, ਕਿਆ ਬਾਤ।
ਠੰਡੀ ਸੁੱਧੀ ਬਿਲਕੁਲ ਬਾਈ ਯਾਰ। ਪਲੇਨ ਪਲੂਨ ਦੇਖੋ, ਚਮਕ ਦੇਖੋ, ਸ਼ਾਈਨਿੰਗ ਬੱਚੀ ਦੀ ਕਿੰਨੀ ਹੈ ਜੀ।
ਲੈ ਹਾਂ, ਸਹੀ ਗੱਲ ਆ ਬਾਈ।
ਹਾਂਜੀ,
ਠੰਡੀ ਠੁੰਡੀ ਫੁੱਲ ਆ। ਚਵਾਈ ਕਿਵੇਂ ਆ ਫਿਰ?
ਚਵਾਈ ਚੂਈ ਦੀ ਬੜੀ ਠੰਡੀ ਹੈ ਜੀ, ਦੇਖਿਓ ਠੰਡੀ ਲੈ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂਜੀ, ਮੂੰਹ ਮਾਂ ਦੀ ਬਹੁਤ ਸੋਹਣੀ ਦੋਂਦੀ ਆ ਪਿਓਰ ਜੀ ਅਜੇ।
ਹਿੱਲਣਾ ਤਾਂ ਕਰਮ ਵਾਲੀ ਨੇ ਭੋਰਾ। ਬੱਚਾ ਕੀ ਦੇਤਾ ਬਾਈ?
ਮਗਰ ਬੱਚਾ ਜੀ, ਪਰਸੋਂ ਹੀ ਸੂਈ ਹੈ ਜੀ।
ਠੀਕ ਆ ਬਾਈ।
ਹਾਂਜੀ, ਦੁੱਧ 12-13 ਕਿਲੋ ਬੌਲੀ ਹੈ ਇਸ ਟਾਈਮ ਜੀ।
ਕਿੰਨਾ ਬੋਲਾ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ,
12 ਲੀਟਰ ਬੌਲੀ ਬਾਈ ਕਹਿੰਦਾ ਹਾਜ਼ਰ ਆ ਤੇ ਸੂਈ ਸਵਾਈ ਆ। ਕੱਦ ਵੱਡ ਚੰਗਾ, ਚਮਕ ਚੰਗੀ ਆ, ਫੇਸ ਬੜਾ ਪਿਆਰਾ, ਛੋਟਾ ਜਿਹਾ ਫੇਸ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਕ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ ਗਾ।
ਆ ਜਾ ਪੁੱਤ।
ਤੇ ਕੀ ਮੁੱਲ ਆ ਭਰਾ ਇਹਦਾ? ਜਾਇਜ਼ ਜਾਇਜ਼ ਹੀ ਹੋਊਗਾ ਮੁੱਲ ਇਹਦਾ, ਫੋਨ ਤੇ ਹੋ ਜਾਊਗਾ।
ਮੁੱਲ ਵੀਰੇ ਫੋਨ ਤੇ ਕਰਾਂਗੇ, ਜਾਇਜ਼ ਹੀ ਹੋਊਗਾ ਜੀ। ਠੰਡੀ ਸੀਲ ਬਹੁਤ ਆ ਬੱਚੀ, ਦੇਖੋ ਜੀ।
ਮੁੱਲ ਆ ਜਿਹੜਾ ਬੈੱਡ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਠੰਡੀ ਬਹੁਤ ਆਣਾ ਯਾਰ।
ਐਂ ਖੁੱਲੀ ਛੱਡ ਕੇ ਵੀਰੇ, ਚਲੋ ਐਂ ਨਹੀਂ ਗੱਲ ਕੋਈ ਲੱਤ ਚੱਕ ਕੇ ਗਾਂਹ ਕਰ ਜੂ ਬੱਚੀ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਥਣ ਨੇੜ ਤੋਂ ਚੈੱਕ ਕਰ ਲਓ। ਮੁੱਲ ਆ ਬਾਈ ਜਿਹੜਾ ਫੋਨ ਤੇ ਹੋ ਜਾਊਗਾ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਪਹਿਲਾਂ ਵੀ ਕਈ ਵੀਡੀਓ ਪਾਈਆਂ, ਬਾਈ ਮੁੱਲ ਜਾਇਜ਼ ਹੀ ਕਰਦਾ ਹੁੰਦਾ।
ਫੋਨ ਤੇ ਕਰਾਂਗੇ ਜੀ ਮੁੱਲ।
ਤੇ ਸੂਈ
ਜਰਸੀ ਦਾ, ਕਾਲੀ ਜਰਸੀ ਆ ਬਾਈ ਯਾਰ, ਇੱਕ ਵੀ ਵਾਲ ਚਿੱਟਾ ਨਹੀਂ ਬੱਚੀ ਦਾ।
ਹਾਂ ਬਾਈ, ਸਹੀ ਗੱਲ ਆ ਬਾਈ।
ਬਾਕੀ ਨਾ ਗਰਮੀ ਮੰਨੇ ਨਾ ਠੰਡ ਮੰਨੇ। ਹਾਂਜੀ ਹਾਂਜੀ, ਗੱਬਣਾ ਫੇਰ ਦਿਖਾਵਾਂਗੇ, ਇੱਕ ਗਰਮੀ ਵਾਲਾ ਤੋਹਫਾ ਹੀ ਦਿਖਾਉਣਾ ਛੋਟੇ ਭਾ ਦਾ, ਸਿੰਗਾਂ ਵਾਲੀ ਵੈੜ ਸੂਈ ਸਵਾਈ।
ਸਹੀ ਗੱਲ ਆ। ਅੱਗੇ ਭਰਾ 2 ਨੰਬਰ। ਅੱਛਾ, ਠੀਕ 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 ਠੀਕ।
ਹਾਂਜੀ,
ਗਰਮੀਆਂ ਦਾ ਤੋਹਫਾ, ਸਿੰਗਾਂ ਵਾਲੀ ਵੈੜ,
ਭਾ ਵੀ ਜਮਾ ਲੋਟ, ਮਾੜਾ ਮਾੜਾ ਸਿੰਗ ਆ, 10 ਕਿਲੋ ਦੁੱਧ ਦਾ, 4 ਦਿਨ ਹੋਏ ਸੂਈ ਨੂੰ, ਬੱਚੀ ਮਗਰ ਹੈ ਜੀ।
ਬੱਚਾ ਮਗਰ ਬੱਚੀ, ਸਾਰੀਆਂ ਗੱਲਾਂ ਰਲ ਗਈਆਂ ਬਾਈ। ਤੇ ਵੱਡੀ ਗੱਲ ਗਰਮੀਆਂ ਦਾ ਤੋਹਫਾ, ਭਾਅ ਵੀ ਜਾਇਜ਼ ਹੀ ਦੇਵਾਂਗੇ ਬਾਈ ਕਹਿੰਦਾ ਹਨਾ।
ਹਾਂਜੀ, ਤੇ ਭਾ ਵੀ ਜਮਾ ਛੋਟਾ, ਟੋਕਣ ਵਾਲਾ ਭਾ ਹੋਊਗਾ ਜੀ।
ਤੇ ਕਿਸੇ ਭਰਾ ਨੇ ਦੁੱਧ ਪੀਣਾ, ਮੱਝ ਵਰਗਾ ਦੁੱਧ ਤੇ ਬੱਚਾ ਹੀ ਬੱਚੀ ਆ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਹਾਂਜੀ, ਮੱਝ ਵਰਗਾ ਤੋੜ ਕੇ ਵੀ ਦਿਖਾ ਦਿੰਦੇ ਤੁਹਾਨੂੰ। ਹਾਂਜੀ,
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹੁਣ ਲੈ ਜਾਓ ਇੰਨੇ ਦੀ ਤੋਕੜ, ਇੰਨੇ ਦੀ ਫੇਰ ਬਾਈ ਜੀ ਦੁੱਧ ਪੀ ਕੇ 6 ਮਹੀਨੇ।
ਅੱਛਾ, ਤੇ ਫਿਰ ਕਿੰਨੇ ਦੀ ਦੇਵੋਗੇ ਜਾਇਜ਼ ਮੁੱਲ?
ਹਾਂਜੀ, ਮੁੱਲ ਨਹੀਂ ਕਰਨਾ, ਬਸ 34,000 ਦੀ ਦੇਣੀ ਹੈ ਜੀ।
ਠੀਕ ਆ ਬਾਈ, ਮੁੱਲ ਨਹੀਂ ਕਰਾਉਣਾ ਬਾਈ ਕਹਿੰਦਾ 34,000 ਦੀ ਬੈੜੀ ਦੇ ਦਾਂਗੇ, ਕੋਈ ਚੱਕਰ ਨਹੀਂ।
ਹਾਂਜੀ, ਠੰਡੀ ਸੀਲ ਹੈ ਬਿਲਕੁਲ। ਹਾਂਜੀ, ਦੁੱਧ 14 ਕਿਲੋ ਕੱਢ ਦੂ, 10 ਕਿਲੋ ਨੈਟ ਆਉਣ ਜੀ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਓ।
ਆ ਜਾ ਪੁੱਤ, ਇੱਧਰ ਆ ਜਾ।
14 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ ਤੋਂ। ਤੋਰਾ ਤਾਰਾ ਚੰਗਾ, ਚਮਕ ਚੰਗੀ ਆ, ਸਮੀ ਪਲੀ ਆ, ਥਣ ਲੇਵਾ ਚੰਗਾ।
ਬਹੁਤ ਚੰਗਾ ਲੱਗਾ ਚਵਾਈ ਵਾਲਾ ਬਾਈ ਯਾਰ, ਬੱਚੀ ਹੈ ਦੇਖ।
ਬੱਚਾ ਹੀ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ। ਲੈ ਕਿਆ ਬਾਤ ਆ, ਆਰਡਰ ਬਹੁਤ ਚੰਗਾ ਬਾਈ।
ਹਾਂਜੀ, ਆ ਗੱਭਣ।
ਅੱਗੇ ਬਾਈ 3 ਨੰਬਰ।
ਇਹ ਦੂਜਾ ਸੂਆ ਵੈੜ ਹੈ ਜੀ, ਸੂੰਦੀ ਹੈ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈਂਦੀ ਆ ਬਾਈ ਡਾਕਟਰ 10 ਕੁ ਦਿਨ ਲੈ ਜੂ, ਇਹ ਹਫ਼ਤਾ 10 ਦਿਨ ਲੈ ਜੂ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਠੰਡੀ ਠੁੰਡੀ ਬਹੁਤ ਆ ਬੱਚੇ। ਦੁੱਧ ਪਹਿਲਾਂ ਦਿੱਤਾ 18 ਕਿਲੋ ਜੀ।
ਠੀਕ ਆ ਬਾਈ।
ਠੰਡੀ ਠੁੰਡੀ ਬਹੁਤ ਆ, ਦੇਖ ਡਰਦੀ ਹੈ ਥੋੜਾ ਕੈਮਰੇ ਤੋਂ, ਹੋਰ ਨਹੀਂ ਗੱਲ।
ਹਾਂ, ਜਿਵੇਂ ਮਰਜ਼ੀ ਹੱਥ ਲਾਈ ਚੱਲ ਬਾਈ ਕਹਿੰਦਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲਡ ਲੱਗ ਕੱਟੂ ਫੇਰ।
ਬਾਕੀ ਸਾਫ ਸੁਥਰੀ ਬਹੁਤ ਆ, ਉਹਦਾ 20 ਕਿਲੋ ਸੌਖੇ ਹੱਥ ਨਾਲ ਕੱਢੂ ਜੀ, 18 ਪਹਿਲਾਂ ਦਾ ਦਿੱਤਾ ਵਾ।
ਚਮਕ ਬਹੁਤ ਆ ਯਾਰ ਬੈੜ।
ਜਿੱਡੀ ਆਪ ਆ ਉੱਡਾ ਹੀ ਲੇਵਾ ਕਰਨਾ ਬੱਚੀ ਨੇ।
ਚਮਕ ਪੂਰੀ ਆ ਬੈੜ ਤੇ। ਤੋਰਾ ਤਾਰਾ ਚੈੱਕ ਕਰੋ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਢਿੱਲਾਂ ਦੱਸਦੀਆਂ, ਅਡਰ ਹੋਰ ਵੀ ਸੋਹਣਾ ਤਿਆਰ ਕਰ ਲਓ। ਕੱਚੀ ਕੱਚੀ ਆ, ਦਿਨ ਲੈਂਦੀ ਆ, ਅਡਰ ਇਹਨੇ ਵਧੀਆ ਤਿਆਰ ਕਰਨਾ।
ਹਾਂਜੀ, ਤੇ ਕੱਲ ਹੀ ਆਈ ਆ ਬਾਈ ਡਾਕਟਰ, ਇਹ ਡਰਦੀ ਆ ਥੋੜਾ ਜਿਹਾ।
ਮੁੱਲ
ਮੁੱਲ ਇਹਦਾ ਹੀ ਫੋਨ ਤੇ ਹੋਊਗਾ।
ਜਾਇਜ਼ ਹੀ ਹੋਊਗਾ।
ਮੁੱਲ ਜਾਇਜ਼, ਮੁੱਲ ਸਾਰਿਆਂ ਦਾ ਜਾਇਜ਼ ਹੀ ਹੋਊਗਾ ਜੀ।
ਠੀਕ ਆ ਬਾਈ, ਬਹੁਤ ਠੀਕ ਆ। ਮੁੱਲ ਇਹਦਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ ਬਾਈ। ਅਡਰ ਦੇਖੋ, ਅਡਰ ਕਮਾਲ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਹੈ, ਕੱਲਾ ਕੱਲਾ।
ਇਹ ਡਰਦੀ ਆ ਥੋੜਾ ਜਿਹਾ ਇਹਦੇ ਠੰਡੇ ਬਾਹਲਾ ਵਧੀਆ ਜੀ। ਲੇਵਾ ਲੂਵਾ ਦੇਖੋ ਕਿੰਨਾ ਫੈਟ ਵਾਲਾ ਲੱਗਿਆ ਬੱਚੇ, ਇੰਨਾ ਹੀ ਹੋਰ ਕਰਨਾ ਹੈ ਜੇ ਬਰੀਕੀ ਚ, ਇੰਨਾ ਹੀ ਹੋਰ ਕਰਨਾ ਹੈ ਜਗਾੜ ਬੈਠ।
ਬਰੀਕੀ ਚ ਬਹੁਤ ਆ ਨਾ ਬੈੜ, ਇੰਨਾ ਹੀ ਹੋਰ ਬਣਾ ਕੇ ਹਨਾ।
ਹਾਂਜੀ,
ਸਹੀ ਗੱਲ। ਅੱਗੇ ਬਈ ਨਗੀਨਾ ਲਾਸਟ ਕਿਹੜਾ ਸੂਆ?
ਇਹ ਵੀ ਗਰਮੀ ਵਾਲਾ ਨਗੀਨਾ ਹੀ ਹੈ ਜੀ। ਇਹ ਵੀ ਹਫ਼ਤਾ ਕੁ ਲੈਂਦੀ ਹੈ, ਜਰਸੀ ਤੇ ਸਾਹੀਵਾਲ ਚ ਮਿਕਸ ਹੈ ਜੀ।
ਹਾਂ, ਜਰਸੀ ਤੇ ਸਾਹੀਵਾਲ ਦਾ ਮਿਕਸ ਆ, ਹਫਤੇ ਦੀ ਕੱਚੀ ਹੈ।
ਹਾਂਜੀ, ਰਿਕਾਰਡ ਬਈ ਇਹਨੇ 15-16 ਕਿਲੋ ਦਿੱਤਾ ਵਾ ਪਹਿਲਾਂ ਦਾ ਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ? 15-16 ਲੀਟਰ ਦਾ ਬਾਈ ਕਹਿੰਦਾ ਰਿਕਾਰਡ ਆ ਇਹਦਾ। ਅਡਰ ਦੇਖੋ, ਗੱਠ ਲੇਵਾ ਮੂੰਹ ਨੂੰ ਤਿਆਰ ਕਰੀ ਬੈਠੀ ਆ ਕਰਮ ਵਾਲੀ, ਕੱਲਾ ਕੱਲਾ ਥਣ ਪੂਰੀ ਮੁੱਠੀ ਜਿੱਦਾਂ ਦਾ।
ਹਾਂਜੀ, ਘਰੇ ਪੀਣ ਨੂੰ ਦੁੱਧ ਵਧੀਆ, ਮੱਝਾਂ ਵਰਗਾ ਸਾਫ ਸੁਥਰੀ ਹੈ, ਦੂਜਾ ਸੂਆ ਪਿਓਰ।
ਹਾਂ, ਮੱਝਾਂ ਵਰਗਾ ਹੀ ਦੁੱਧ ਨੂੰ ਫੈਂਡ ਫੂੰਡ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਇਹ ਵੀ ਤੋੜ ਕੇ ਦਿਖਾ ਦਿੰਦੇ ਨੇ।
ਚਮਕ ਫੁੱਲ ਆ, ਕਲਰ ਬਹੁਤ ਚੰਗਾ ਤੇ ਮੰਗ ਇਹ ਕਲਰ ਦੀ ਬਹੁਤ ਜ਼ਿਆਦਾ ਆ ਬਾਈ।
ਥਣ ਥੁਣ ਬਹੁਤ ਵਿੱਚ ਤੇ ਲੱਗਿਆ ਬੱਚੀ ਦਾ ਬਾਈ। ਹਾਂਜੀ,
ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਚੀ ਕੱਚੀ ਆ ਬਾਈ, ਦਿਨ ਲੈਂਦੀ ਆ।
ਕੱਚੀ ਕੱਚੇ ਦਾ ਸਾਂਭ ਲਿਆ ਆਪਦੇ ਕੋਲੇ ਜਾ ਕੇ, ਮੈਂ ਹੀ ਰੱਖ ਲਈ ਆ ਜੀ ਲੱਖ ਸਵਾ ਲੱਖ ਵਾਲੀ, ਉਹ ਜੀ ਰੱਖ ਲਈ।
ਆਰਡਰ ਸੋਹਣਾ ਤਿਆਰ। ਸਹੀ ਗੱਲ।
16 ਕਿਲੋ ਵਧੀਆ ਸੌਖੇ ਹੱਥ ਨਾਲ ਕੱਢੂਗੀ, ਵਧੀਆ ਫੈਟ ਵਾਲਾ ਦੁੱਧ ਕੱਢੂ।
ਠੀਕ ਆ ਬਾਈ। ਮੁੱਲ ਫੋਨ ਤੇ ਹੋ?
ਬਾਕੀ ਵਜਨ ਵੁਜਨ ਬਹੁਤ ਆ, ਚਮਕ ਚਮਕ ਬਹੁਤ ਆ ਬੱਚੇ ਦੀ
ਸਹੀ ਗੱਲ ਆ। ਮੁੱਲ ਫੋਨ ਤੇ ਹੋ ਜੂ ਨਾ?
ਬਾਈ।
ਮੁੱਲ ਬਾਈ ਫੋਨ ਤੇ ਹੋ ਜੂ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਹਾਂਜੀ,
ਚੰਗੀ ਆ ਬੈੜ, ਸੁਨੱਖੀ ਆ, ਤੋਰਾ ਤਾਰਾ ਚੰਗਾ, ਕੱਚੀ ਜ਼ਰੂਰ ਆ, ਦਿਨ ਲੈਂਦੀ ਆ।
ਬਾਕੀ
ਆਰਡਰ
ਮੁੱਲ ਨਹੀਂ ਕਰਨਾ ਵੀ ਐ ਲੋਕਾਂ ਨੂੰ ਮੁੱਲ ਕਰੀ 80 85 ਜਾਵਾਂ, ਜਾਇਜ਼ ਮੁੱਲ ਕਰਕੇ ਬੈਠਾ ਦਵਾਂਗੇ ਬਈ।
ਬਹੁਤ ਠੀਕ ਆ।
ਹਾਂਜੀ।
ਨਗ ਸੀ ਭਰਾ ਕੋਲੇ ਚਾਰ, ਚਾਰੀ ਦਿਖਾਤੀ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।